Khalsa aid ਦੇ ਨਾ ਜੀ ਪੱਚੀਵਾਂ ਵਰ੍ਹਾ ਚੱਲ ਰਿਹਾ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜਾ ਮਨੁੱਖਤਾ ਦੀ ਸੇਵਾ ਨੂੰ ਲੈ ਕੇ ਇਹ ਖਾਲਸਾ ਏਡ ਦੇ ਸੇਵਾ ਕਾਰਜ ਆਰੰਭ ਕੀਤੇ ਗਏ ਸਨ ਭਾਈ ਰਵੀ ਸਿੰਘ ਜੀ ਵੱਲੋਂ। ਭਾਈ ਰਵੀ ਸਿੰਘ ਜੀ ਦਾ ਉਦੇਸ਼ ਤੇ ਉਹਨਾਂ ਦਾ ਧਿਆਨ ਵੀ ਰਿਹਾ ਕਿ Punjab ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਉਹਨਾਂ ਦੀ ਪੂਰਤੀ ਲਈ ਕੁਝ ਕੀਤਾ ਜਾਵੇ। ਲੰਬੇ ਸਮੇਂ ਤੋਂ ਜਿਹੜਾ ਖਾਲਸਾ ਏਡ ਵੱਲੋਂ Punjab ਦੇ ਵਿੱਚ ਸਿਹਤ ਸੇਵਾਵਾਂ ਦੇ ਵਿੱਚ ਇੱਕ ਸੇਵਾ ਕਾਰਜ ਚਲਾਏ ਜਾ ਰਹੇ ਨੇ, ਜਿਹਦੇ 'ਚ ਕੀ ਹੁੰਦਾ ਸੀ ਕਿ ਅਸੀਂ ਲੋੜਵੰਦਾਂ ਦੀ ਇਲਾਜ ਕਰਾਉਣ ਦਾ ਜਿਹੜਾ ਫੰਡ ਕਰਦੇ ਹੁੰਦੇ ਸੀ ਡਿਫਰੈਂਟ ਡਿਫਰੈਂਟ ਹੋਸਪਿਟਲਸ ਦੇ ਵਿੱਚ। ਇਹਦੇ ਬਾਬਤ ਹੀ ਇਹ ਸਿਹਤ ਸੇਵਾਵਾਂ ਦੇ ਵਿੱਚ ਤੀਜਾ ਜਿਹੜਾ ਕਾਰਜ ਹੈ, ਜਿਹਦੀ ਅੱਜ ਅਰਦਾਸ ਕੀਤੀ ਗਈ ਹੈ, ਜਿਹਦੀਆਂ ਸੇਵਾਵਾਂ ਇੱਕ ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀਆਂ ਨੇ, ਉਹ ਹੈਗਾ ਜੀ ਹੈਲਥ ਸੈਂਟਰ, ਜਿਹਦੇ 'ਚ ਅਸੀਂ ਡਾਇਗਨੋਸਟਿਕਸ ਜਿਹੜੇ ਹੈਗੇ ਆ ਵੱਖੋ ਵੱਖਰੇ ਤਰ੍ਹਾਂ ਦੇ, ਉਹ ਮੁਹੱਈਆ ਕਰਵਾ ਰਹੇ ਹਾਂ। ਇਸ ਦੇ ਨਾਲ ਕੁਝ ਹੋਰ ਸੇਵਾਵਾਂ ਜਿਹੜੀਆਂ ਨਾਲ ਦੇ ਰਹੇ ਹਾਂ, ਜਿਵੇਂ ਕਿ ਐਕਸਰੇਜ਼ ਦੀ ਹੋ ਗਈ ਆ, ਸਿਟੀ ਸਕੈਨ ਹੋ ਗਿਆ ਅਤੇ ਜਿਹੜੇ ਖੂਨ ਦੇ ਜਿੰਨੇ ਤਰ੍ਹਾਂ ਦੇ ਟੈਸਟ ਨੇ। ਸਾਡੇ ਨਾਲ ਡਾਕਟਰ ਸਾਹਿਬ ਦੀ ਟੀਮ ਜਿਹੜੀ ਇੱਥੇ ਹੈਗੀ ਆ, ਤੁਹਾਨੂੰ ਇਹਦੇ ਬਾਰੇ ਹੋਰ ਜਾਣਕਾਰੀ ਉਹ ਸਾਂਝੀ ਕਰਨਗੇ। ਅਤੇ ਇਸ ਤੋਂ ਬਿਨਾਂ ਫਿਜ਼ੀਓਥੈਰੇਪੀ ਹੋ ਗਿਆ ਅਤੇ ਡੈਂਟਲ ਦਾ ਜਿਹੜਾ ਕਲੀਨਿਕ ਹੈ ਪੂਰਾ, ਉਹ ਹੋ ਗਿਆ ਜੀ। ਇਹ ਉਹਨਾਂ ਲੋੜਵੰਦ ਲੋਕਾਂ ਦੇ ਲਈ ਹੈ ਜਿਹੜੇ ਇਲਾਜ ਹੋਣੋਂ ਸੱਖਣੇ ਰਹਿ ਜਾਂਦੇ ਨੇ ਸਿਰਫ ਪੈਸੇ ਪੂਰੇ ਨਾ ਹੋਣ ਕਰਕੇ, ਕਿਉਂਕਿ ਨਿੱਜੀਕਰਨ ਹੋਣ ਕਰਕੇ ਇਹ ਚੀਜ਼ਾਂ ਬਹੁਤ ਲੋਕਾਂ ਦੀ ਪਹੁੰਚ ਤੋਂ ਬਾਹਰ ਨੇ ਅਤੇ ਬਹੁਤ ਲੋਕ ਛੋਟੀਆਂ ਛੋਟੀਆਂ ਬਿਮਾਰੀਆਂ ਵੱਧਦੀਆਂ ਵੱਧਦੀਆਂ ਵੱਡੀਆਂ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਕੋਲੇ ਅਰਲੀ ਸਟੇਜ 'ਤੇ ਡਾਇਗਨੋਸਟਿਕਸ ਕਰਾਉਣ ਦਾ ਜਿਹੜਾ ਪੈਸਾ ਨਹੀਂ ਹੁੰਦਾ। ਸੋ ਉਹਨੂੰ ਧਿਆਨ 'ਚ ਰੱਖਦੇ ਹੋਏ ਇਹ ਖਾਲਸਾ ਏਡ ਦੇ ਹੈਲਥ ਸੈਂਟਰ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਅੱਜ, ਉਹਦੀ ਆਰੰਭਤਾ ਦੀ ਜਿਹੜੀ ਅਰਦਾਸ ਸੀਗੀ ਜੀ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਹੁਣ ਖਾਸ ਹੁਣ Punjab ਦੇ ਵਿੱਚ ਜਿਹੜਾ ਅ, ਪਿਛਲੇ ਹੜ੍ਹਾਂ ਤੋਂ ਬਾਅਦ ਇਹ ਸੇਵਾ ਕੀਤੀ ਹੈ, ਉਹਦੇ ਵਿੱਚ ਬੰਨ੍ਹ ਬਣਾਉਣ ਦੀ ਸੇਵਾ ਕੀਤੀ ਹੈ। ਜਿਵੇਂ ਅ, ਆਪਣਾ ਹੁਣ ਘੱਗਰ 'ਤੇ ਆਪਾਂ ਬੰਨ੍ਹ ਬਣਾਇਆ ਇੱਕ, ਅਤੇ ਮੁੱਢਾ ਪਿੰਡ ਦੇ ਵਿੱਚ ਲਗਭਗ ਪੰਦਰਾਂ ਕਿਲੋਮੀਟਰ ਦਾ ਬੰਨ੍ਹ ਬਣਾਇਆ, ਜਿ ਜਿਸ ਦੇ ਕਰਕੇ ਪੰਦਰਾਂ ਹਜ਼ਾਰ ਏਕੜ ਜ਼ਮੀਨ ਜੋ ਹੈ ਬਚ ਗਈ ਹੈ ਕਿਸਾਨਾਂ ਦੀ। ਬੰਨ੍ਹ ਹੀ ਨਹੀਂ ਬਣਾਇਆ, ਬਲਕਿ ਅ, ਜਿਹੜਾ ਅ, ਰੇਤਾ ਆ ਗਿਆ ਸੀ ਅ, ਉਹਨਾਂ ਦੇ ਖੇਤਾਂ ਵਿੱਚ, ਉਹਨਾਂ ਦੇ ਪੈਲੀਆਂ ਦੇ ਵਿੱਚ, ਉਹ ਸਾਰਾ ਤਿੰਨ ਤਿੰਨ ਚਾਰ ਚਾਰ ਫੁੱਟ ਰੇਤਾ ਕੱਢਿਆ ਖਾਲਸਾ ਦੀ ਟੀਮ ਉਹਦਾ ਆਪਣਾ ਸਟੇਸ਼ਨ ਹੋ ਕੇ, ਅਤੇ ਉਹ ਸਾਰਾ ਖਰਚਾ ਜੋ ਹੈ ਖਾਲਸਾ ਦੀ ਟੀਮ ਨੇ ਕੀਤਾ। ਅਤੇ ਖਾਲਸਾ ਏਡ ਦਾ ਮੇਨ ਏਮ ਹੈ, ਅਸੀਂ ਤਿੰਨ ਈ ਦੇ ਫਾਰਮੂਲੇ 'ਤੇ ਕੰਮ ਕਰ ਰਹੇ ਹਾਂ: ਐਜੂਕੇਸ਼ਨ, ਐਮਪਾਵਰਮੈਂਟ ਅਤੇ ਇੰਪਲੋਇਮੈਂਟ। ਇਹ ਤਿੰਨ ਈ ਦੇ ਅੱਜ ਦੇ ਯੂਥ ਨੂੰ ਜਿਹੜੀ ਚੀਜ਼ ਚਾਹੀਦੀ ਹੈ, ਐਜੂਕੇਸ਼ਨ ਵੀ ਚਾਹੀਦੀ ਹੈ, ਇੰਪਲੋਇਮੈਂਟ ਵੀ ਚਾਹੀਦੀ ਹੈ, ਅਤੇ ਖਾਲਸਾ ਏਡ ਜੋ ਹੈ ਇਸੇ ਉਸ ਦੇ ਉੱਤੇ ਕੰਮ ਕਰ ਰਹੀ ਹੈ। Punjab ਦੇ ਵਿੱਚ ਜ਼ਿਆਦਾਤਰ ਹੈਲਥ ਸਰਵਿਸਿਜ਼ ਅਤੇ ਐਜੂਕੇਸ਼ਨ ਦੇ ਉੱਤੇ ਅਸੀਂ ਕਰ ਰਹੇ ਹਾਂ, ਅਤੇ ਕਿਸਾਨ ਦੇ ਉੱਤੇ ਬਹੁਤ ਅਟੈਕ ਹੋਇਆ, ਚਾਹੇ ਕਿਸੇ ਵੀ ਤਰੀਕੇ ਨਾਲ ਹੋਇਆ, ਅਤੇ ਖਾਲਸਾ ਏਡ ਉਸ ਅ, ਕਿਸਾਨਾਂ ਨੂੰ ਵੀ ਨਾਲ ਲੈ ਕੇ ਚੱਲ ਰਹੀ ਹੈ। ਉਹਨਾਂ ਦੇ ਹੁਣ ਜਿਹੜਾ ਅ, ਮੋਰਚਾ ਲੱਗਿਆ, ਉਹਦਾ ਵੀ ਖਾਲਸਾ ਏਡ ਨੇ ਮੈਡੀਕਲ ਸੇਵਾਵਾਂ ਵੀ ਦੇ ਰਹੀ ਹੈ, ਪਾਣੀ ਦੀ ਸੇਵਾ ਵੀ ਦਿੰਦੀ ਰਹੀ ਹੈ ਖਾਲਸਾ ਏਡ। ਅਤੇ ਉਸ ਤੋਂ ਇਲਾਵਾ ਜਿਹੜਾ ਲੋਕਲ ਸਕੂਲਾਂ ਦੇ ਵਿੱਚ ਵੀ ਖਾਲਸਾ ਏਡ ਜੋ ਹੈ ਅ, ਆਪਣੇ ਤੌਰ 'ਤੇ ਮਦਦ ਕਰਦੀ ਰਹੀ ਹੈ। ਉਸ ਤੋਂ ਇਲਾਵਾ ਹੁਣ ਹੈਲਥ ਸਰਵਿਸਿਜ਼ ਦੇ ਉੱਤੇ ਅ, ਜਿਹੜਾ ਅ, ਖਾਲਸਾ ਏਡ ਨੇ ਆਪਣਾ ਫੋਕਸ ਕੀਤਾ ਹੈ, ਉਹ ਹੈ ਕਿ ਅ, ਇਹ ਅ, ਪਹਿਲਾ ਫੁੱਲ ਫਲੈਜ Khalsa aid ਦਾ ਹੈਲਥ ਸਰਵਿਸ ਸਰਵਿਸ ਸੈਂਟਰ ਸ਼ੁਰੂ ਹੋਇਆ।
ਪਹਿਲਾਂ ਜੋ ਹੈ ਖਾਲਸਾ ਏਡ ਹੋਰ ਸੰਸਥਾਵਾਂ ਦੇ ਨਾਲ ਮਿਲ ਕੇ ਕਈ ਥਾਵਾਂ ਦੇ ਉੱਤੇ ਇਹ ਹੈਲਥ ਸਰਵਿਸਿਜ਼ ਚਲਾ ਰਹੀ ਹੈ, ਜਿਸ ਤਰ੍ਹਾਂ ਡਾਇਲਿਸਿਸ ਸੈਂਟਰ ਹੈ, ਹੋਰ ਵੀ ਇਹ ਸੈਂਟਰ ਚਲਾ ਰਹੀ ਹੈ, ਤਾਂ ਕਿ ਜੋ ਹੈ ਆਮ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲ ਸਕੇ।
ਸਰ, ਲੋਕ ਨੇ ਜਿਹੜੇ ਸਰ ਪ੍ਰਾਈਵੇਟ ਹਸਪਤਾਲਾਂ ਦਾ ਲੁੱਟ ਦਾ ਸ਼ਿਕਾਰ ਬਹੁਤ ਹੁੰਦੇ ਨੇ, ਜਿਵੇਂ ਕਿ ਲਾ ਲਓ ਟੈਸਟਾਂ ਦੇ ਬਹੁਤ ਮਹਿੰਗੇ ਮਹਿੰਗੇ ਦਾਮ ਹੁੰਦੇ ਨੇ। ਜਿਹੜੀਆਂ khalsa aid ਵੱਲੋਂ ਇਹ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ, ਤੁਹਾਨੂੰ ਲੱਗਦਾ ਵੀ ਉਹਨਾਂ ਲਈ ਰਾਮਬਾਣ ਸਿੱਧ ਹੋਣਗੀਆਂ?
ਹਾਂਜੀ ਹਾਂਜੀ ਇਹ ਦਾ ਡੈਫੀਨੇਟਲੀ ਜੋ ਹੈ ਹੁਣ ਅਸੀਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜਾ ਡਾਇਲਿਸਿਸ ਸੈਂਟਰ ਸ਼ੁਰੂ ਕੀਤਾ ਹੈ, ਅੰਮ੍ਰਿਤਸਰ ਤੋਂ ਚਾਲੀ ਪੰਤਾਲੀ ਕਿਲੋਮੀਟਰ ਦੂਰੋਂ ਜੋ ਹੈ ਲੋਕੀ ਆਉਂਦੇ ਨੇ ਦਾ ਫਾਇਦਾ ਚੁੱਕਣ ਲਈ। ਕਹਿਣ ਦਾ ਮਤਲਬ ਲੋਕਾਂ ਨੂੰ ਇਸ ਚੀਜ਼ ਦੀ ਲੋੜ ਹੈ। ਜਿਵੇਂ ਡੈਂਟਲ ਦਾ ਡਾਕਟਰ ਸਾਹਿਬ ਨੇ ਦੱਸਿਆ, ਸਾਡੇ ਅਮਰਪ੍ਰੀਤ ਸਿੰਘ ਉਹਨਾਂ ਨੇ, ਕਿ ਡੈਂਟਲ ਦਾ ਜਿਹੜਾ ਬਹੁਤ ਮਹਿੰਗਾ ਇਲਾਜ ਹੈ, ਅਸੀਂ ਸਰਕਾਰੀ ਹਸਪਤਾਲਾਂ ਤੋਂ ਹੀ ਘੱਟ ਰੇਟ ਦੇ ਉੱਤੇ ਜੋ ਹੈ ਸਾਡਾ ਇਹ ਪਲਾਨ ਹੈ ਕਿ ਖਾਲੀ ਕੋਸਟ ਨਿਕਲ ਜਾਏ ਸਾਡੇ ਸੈਂਟਰ ਦੀ ਅਤੇ ਉਹ ਰਨ ਕਰੇ, ਉਸੇ ਤਰੀਕੇ ਨਾਲ ਇਸ ਨੂੰ ਅਸੀਂ ਕਰਾਂਗੇ। ਹਾਂ
ਸਰ, ਅੱਜ ਜਿਹੜਾ ਸ਼ੁਰੂ ਕੀਤਾ, ਇਹਦੇ ਵਿੱਚ ਇੱਕ ਸਵਾਲ ਮੇਰਾ ਕਿ ਫਾਰਮੇਸੀ ਵੀ ਇਨਕਲੂਡ ਕੀਤੀ ਗਈ ਹੈ, ਫਾਰਮੇਸੀ ਵੀ ਚਲਾਈ ਗਈ ਹੈ?
ਹਾਂ ਇਨ ਫਿਊਚਰ ਅਸੀਂ ਫਾਰਮੇਸੀ ਵੀ ਇਹਦੇ ਵਿੱਚ ਇਨਕਲੂਡ ਕਰਾਂਗੇ। ਇਹ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਡਿਸਕਾਊਂਟ ਦੇਈਏ।
ਕੀਤੀ ਹੈ ਜੀ ਆਪਾਂ।
ਹਾਂ, ਫਾਰਮੇਸੀ ਦਾ ਸਾਡਾ ਸੈਂਟਰ ਜੋ ਹੈ ਇਹਦੇ ਨਾਲ ਹੀ ਸ਼ੁਰੂ ਹੋ ਜਾਏਗਾ ਅਤੇ ਉਹਦੇ ਵਿੱਚ ਜੋ ਹੈ ਵੱਧ ਤੋਂ ਵੱਧ ਡਿਸਕਾਊਂਟ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਡਿਸਕਾਊਂਟ ਉਹਦੇ ਵਿੱਚ ਅਸੀਂ ਦਿਆਂਗੇ ਦਵਾਈਆਂ, ਕਿਉਂਕਿ ਕਾਫੀ ਦਵਾਈਆਂ ਬਹੁਤ ਮਹਿੰਗੀਆਂ ਨੇ, ਕਈ ਦਵਾਈਆਂ।
Thank you sir. ਤੇ ਹੈਗੇ ਹੋ
ਮੈਂ ਇਸ ਵੇਲੇ ਖਾਲਸਾ ਏਡ ਨਾਲ ਸੇਵਾਵਾਂ ਨਿਭਾ ਰਿਹਾ ਜੀ ਐਜ਼ ਅ ਡਾਕਟਰ ਜੀ।
ਤੇ ਕਿਹੜੀ ਕਿਹੜੀ ਸੇਵਾਵਾਂ ਤੁਸੀਂ ਇਸ ਟਾਈਮ ਦੇ ਰਹੇ ਹੋ khalsa aid ਨੂੰ?
ਇਸ ਵੇਲੇ ਅਸੀਂ ਇੱਥੇ ਖਾਲਸਾ ਏਡ ਪਟਿਆਲਾ ਜਿਹੜਾ ਹੈੱਡ ਆਫਿਸ ਹੈ ਸਾਡਾ Punjab ਦਾ, ਇੱਥੇ ਅਸੀਂ ਡੈਂਟਲ ਕਲੀਨਿਕ ਜਿਹੜਾ ਸ਼ੁਰੂ ਕੀਤਾ, ਨਾਲ ਇੱਥੇ ਡਾਇਗਨੋਸਟਿਕ ਲੈਬੋਰਟਰੀ ਜਿਹੜੀ ਸ਼ੁਰੂ ਕੀਤੀ ਆ, ਫਿਜ਼ੀਓਥੈਰੇਪੀ ਸੈਂਟਰ ਸ਼ੁਰੂ ਕੀਤਾ, ਐਕਸਰੇ ਸ਼ੁਰੂ ਕੀਤਾ ਐਂਡ ਸਿਟੀ ਸਕੈਨ। ਅਤੇ ਐਜ਼ ਅ ਡੈਂਟਿਸਟ ਮੈਂ ਇੱਥੇ ਅ, ਸੇਵਾਵਾਂ ਨਿਭਾ ਰਿਹਾ ਅਤੇ ਡੈਂਟਲ ਕਲੀਨਿਕ ਜਿਹੜਾ ਸਾਡਾ ਕਹਿ ਸਕਦੇ ਹੋ ਤੁਸੀਂ ਕਿ Punjab ਦਾ ਇਸ ਵੇਲੇ ਸਭ ਤੋਂ ਰੀਜ਼ਨੇਬਲ ਪ੍ਰਾਈਸਿਸ ਦੇ ਉੱਤੇ ਜਿਹੜਾ ਡੈਂਟਲ ਕਲੀਨਿਕ ਖਾਲਸਾ ਏਡ ਵੱਲੋਂ ਅੱਜ ਸ਼ੁਰੂ ਕੀਤਾ ਗਿਆ। ਅਤੇ ਇਹ ਪਟਿਆਲੇ ਦਾ ਇਸ ਵੇਲੇ ਜਿਹਨੂੰ ਕਹਿ ਸਕਦੇ ਹੋ ਕਿ ਤੁਸੀਂ ਰਜਿੰਦਰਾ ਹਸਪੀਟਲ ਦੇ ਸ- ਅ, ਜਿਹੜਾ ਡੈਂ- ਅ, ਚੱਲ ਰਿਹਾ ਉਹਨਾਂ ਦਾ ਹਸਪੀਟਲ, ਡੈਂਟਲ ਹਸਪੀਟਲ, ਉਸ ਤੋਂ ਬਾਅਦ ਇੱਕ ਮਾਤਾ ਕੌਸ਼ੱਲਿਆ ਜੀ ਹਸਪੀਟਲ ਆ, ਉਸ ਤੋਂ ਵੀ ਰੀਜ਼ਨੇਬਲ ਪ੍ਰਾਈਸਿਸ ਦੇ ਉੱਤੇ ਖਾਲਸਾ ਏਡ ਵੱਲੋਂ ਅੱਜ ਡੈਂਟਲ ਕਲੀਨਿਕ ਤੇ ਨਾਲ ਡਾਇਗਨੋਸਟਿਕ ਲੈਬੋਰਟਰੀ ਜਿਹੜੀ ਸ਼ੁਰੂ ਕੀਤੀ ਗਈ ਹੈ ਜੀ।
ਲੈਬੋਰਟਰੀ ਦੀ ਗੱਲ ਕਰੀਏ, ਬਾਹਰ ਦੇ ਵਿੱਚ ਲੈਬੋਰਟਰੀ ਬਹੁਤ ਹਾਈ ਰੇਟਸ ਹੈ, ਤੁਹਾਡੇ ਕਿਸ ਟਾਈਪ ਦੇ ਰੇਟਸ ਰੱਖੇ ਗਏ ਆ ਉਰੇ ਖਾਲਸਾ ਏਡ ਵੱਲੋਂ?
ਲ- ਖਾਲਸਾ ਏਡ ਵੱਲੋਂ ਮੈਂ ਅ, ਜਿੱਦਾਂ ਮੈਂ ਆਪ ਜੀ ਨੂੰ ਦੱਸਿਆ, ਬਹੁਤ ਰੀਜ਼ਨੇਬਲ ਰੇਟ ਨੇ। ਸਿਵਲ ਹਸਪੀਟਲ ਦੇ ਵਿੱਚ ਲੈਬਸ ਚੱਲ ਰਹੀਆਂ ਨੇ ਸਰਕਾਰ ਵੱਲੋਂ, ਨੋ ਡਾਊਟ ਉਹਨਾਂ ਦਾ ਰੇਟ ਬਹੁਤ ਥੱਲੇ ਆ, ਬਟ ਸੱਤਰ ਪਰਸੈਂਟ ਜਿਹੜੇ ਟੈਸਟ ਉਹ ਕਰ ਰਹੇ ਨੇ, ਸਾਡਾ ਉਹਨਾਂ ਤੋਂ ਵੀ ਥੱਲੇ ਆ ਰੇਟ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ H B A one C ਇੱਕ ਸਾਡਾ ਡਾਇਬਟਿਕ ਟੈਸਟ ਹੁੰਦਾ, ਉਹ ਸਰਕਾਰੀ ਰੇਟ ਜਿਹੜਾ ਇਸ ਵੇਲੇ ਹੈਗਾ ਕੋਈ ਤਕਰੀਬਨ ਨੱਬੇ ਤੋਂ ਪਚਾਨਵੇਂ ਰੁਪਏ ਆ, ਉਹ ਸਾਡਾ ਟੈਸਟ ਜਿਹੜਾ ਅੱਸੀ ਰੁਪਏ ਦਾ। ਇੱਦਾਂ ਹੀ ਹੋਰ ਸਾਡੀਆਂ ਪ੍ਰੋਫਾਈਲਸ ਨੇ, ਰੀਨਲ ਪ੍ਰੋਫਾਈਲ ਆ, ਉਸ ਤੋਂ ਬਾਅਦ ਸਾਡੀ ਲਿਵਰ ਪ੍ਰੋਫਾਈਲ ਆ, ਉਹ ਪ੍ਰੋਫਾਈਲ ਵੀ ਸਿਰਫ ਸਾਡੀਆਂ ਇੱਕ ਸੌ ਵੀਹ ਰੁਪਏ ਦੇ ਦੇ ਵਿੱਚ ਵਿੱਚ ਛੇ ਤੋਂ ਸੱਤ ਤਰ੍ਹਾਂ ਦੇ ਟੈਸਟ ਜਿਹੜੇ ਨੇ ਲੈਂਡ ਕਰਦੇ ਨੇ। ਉਹ ਜੇ ਤੁਸੀਂ ਉਹ ਸਰਕਾਰੀ ਟੈਸਟ ਵੀ ਅ, ਕਰਾਉਣ ਜਾਂਦੇ ਹੋ, ਜੇ ਤੁਸੀਂ ਸਿਵਲ ਹਸਪੀਟਲ ਜਾਂ ਹੋਰ ਉੱਥੋਂ, ਤੇ ਉਹ ਇਹਦੇ ਨਾਲੋਂ ਸਾਡੇ ਨਾਲੋਂ ਮਹਿੰਗੇ ਹੀ ਨੇ ਉਹਨਾਂ ਦੇ।
ਅੱਜ ਦੀ ਸ਼ੁਰੂਆਤ ਹੋ ਚੁੱਕੀ ਹੈ ਕਿ ਆਉਣ ਵਾਲੇ ਟਾਈਮ 'ਚ ਹੋਏਗੀ?
ਨਹੀਂ ਜੀ, ਸ਼ੁਰੂਆਤ ਅਸੀਂ ਕਰ ਚੁੱਕੇ ਹਾਂ। ਬੇਸਿਕ ਟੈਸਟ ਜਿਹੜੇ ਸੱਤਰ ਪਰਸੈਂਟ ਅੱਜ ਸਟਾਰਟ ਹੋ ਚੁੱਕੇ ਨੇ, ਕੁਝ ਟੈਸਟ ਜਿਹੜੇ ਨੇ ਰਹਿੰਦੇ ਨੇ ਸਟਾਰਟ ਕਰਨ ਵਾਲੇ, within few days, I might say ਕਿ ਵਿਦਇਨ ਅ ਵੀਕ ਉਹ ਜਿਹੜੇ ਅਸੀਂ ਉਹ ਵੀ ਸ਼ੁਰੂ ਕਰ ਦਾਂਗੇ ਜੀ।
ਹੂੰ।
ਸਰ
ਮੈਨ ਪਾਵਰ ਪੂਰੀ ਇਸ ਟਾਈਮ ਹੈਗੀ ਹੈ ਤੁਹਾਡੇ ਕੋਲ?
ਜੀ ਬਿਲਕੁਲ ਜੀ, ਸਾਡੇ ਕੋਲ ਟੈਕਨੀਸ਼ੀਅਨ ਸਾਰੇ ਅਵੇਲੇਬਲ ਨੇ।
ਸਰ, ਓਪੀਡੀਜ਼ ਕਦੋਂ ਤੋਂ ਸ਼ੁਰੂ ਸ਼ੁਰੂ ਹੋਵੇਗੀ?
ਡੈਂਟਲ ਦੀ ਓਪੀਡੀ ਅਸੀਂ ਜਿਹੜੀ ਹੈ ਮੰਡੇ ਤੋਂ ਸ਼ੁਰੂ ਕਰ ਰਹੇ ਹਾਂ ਜੀ।
ਸਰ ਦੇਖੋ, ਅੱਜ ਅਰਦਾਸ ਕਰਨ ਤੋਂ ਬਾਅਦ ਅਸੀਂ ਜਿਹੜੀਆਂ ਕੁਝ ਮੁੱਢਲੀ ਸੇਵਾਵਾਂ ਜਿਹੜੀਆਂ ਅੱਜ ਸਟਾਰਟ ਕਰ ਰਹੇ ਹਾਂ, ਜਿਹਨਾਂ ਨੂੰ ਲੋਕ ਜਿਹੜੇ ਹੈਗੇ ਨੇ ਇੱਕ ਸਤੰਬਰ ਤੋਂ ਉਹਦਾ ਲਾਹਾ ਲੈ ਸਕਦੇ ਨੇ, ਜਿਹਦੇ ਵਿੱਚ ਐਕਸਰੇ ਸਾਡਾ ਇੰਸਟਾਲ ਹੋ ਚੁੱਕਾ ਹੋਇਆ, ਫਿਜ਼ੀਓਥੈਰੇਪੀ ਸੈਂਟਰ ਬਿਲਕੁਲ ਰੈਡੀ ਹੈ, ਡੈਂਟਲ ਜਿਵੇਂ ਹੀ ਆਪ ਨੂੰ ਡਾਕਟਰ ਅਮਰਬੀਰ ਨੇ ਦੱਸਿਆ ਕਿ ਬਿਲਕੁਲ ਰੈਡੀ ਹੈ, ਲੈਬ ਸਾਡੀ ਬਿਲਕੁਲ ਰੈਡੀ ਹੈ। ਸੋ ਉਹਦੇ ਤੋਂ ਬਾਅਦ ਜਿਹੜਾ ਸੈਕੰਡ ਸਟੈਪ ਦੇ ਵਿੱਚ ਸਾਡਾ ਸਿਟੀ ਸਕੈਨ ਫੇਜ਼ ਵਗੈਰਾ ਜਿਹੜਾ ਹੈਗਾ, ਉਹ ਨਾਲ ਸਾਡਾ ਇੱਕ ਐਡ ਔਨ ਹੋ ਰਿਹਾ। So that would be like in next, ਆਪਾਂ ਕਹਿ ਸਕਦੇ ਹਾਂ ਕਿ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਉਹ ਵੀ ਸੇਵਾਵਾਂ ਅਸੀਂ ਸਟਾਰਟ ਕਰ ਦੇਵਾਂਗੇ।
ਸਰ
ਡਾਕਟਰ ਸਾਹਿਬ, ਆਮ ਲੋਕ ਕੋਈ ਵੀ ਇੱਥੇ ਇਲਾਜ ਕ- ਦੇ ਲਈ ਆ ਸਕਦਾ ਜਾਂ ਕੋਈ ਵਿਸ਼ੇਸ਼ ਤਰ੍ਹਾਂ ਦਾ ਜਿਹੜਾ ਕੋਈ ਕਾਰਡ ਵਗੈਰਾ ਜਿਵੇਂ ਇੱਕ ਕਰੇ ਜਾਂਦੇ ਨੇ, ਕਿਵੇਂ ਪ੍ਰੋਸੈਸ?
ਸਰ, ਇੱਕ ਬੜੀ ਬੇਸਿਕ ਜੀ ਇੱਕ ਸਿੱਖੀ ਦੇ ਸਿਧਾਂਤ ਦੇ ਉੱਤੇ ਅਸੀਂ ਹੈਗੇ ਹਾਂ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ। ਸੋ ਉਹ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਉਹ ਰਿਚ ਹੈ, ਪੂਅਰ ਹੈ, ਬਿਨਾਂ ਕਿਸੇ ਕੈਟਾਗਰੀ ਤੋਂ ਸਾਰਿਆਂ ਲਈ ਜੋ ਕੁਝ ਵੀ ਹੈ ਸਭ ਇਕੁਅਲ ਰੇਟਸ ਦੇ ਉੱਤੇ ਇੱਥੇ ਪ੍ਰੋਵਾਈਡ ਕੀਤਾ ਜਾਏਗਾ। ਸੋ ਇਹਦਾ ਕੋਈ ਵੀ ਸਪੈਸੀਫਿਕ ਕਾਰਡਸ ਜਾਂ ਕੋਈ ਕਾਰਡ ਲੈ ਕੇ ਆਉਣਾ ਜਾਂ ਕੋਈ ਮੈਂਬਰਸ਼ਿਪ ਚਾਹੀਦੀ ਹੈ, ਨਹੀਂ, ਇਸ ਤਰ੍ਹਾਂ ਦੀ ਕੋਈ ਵੀ ਰਿਕੁਆਇਰਮੈਂਟ ਨਹੀਂ ਹੈਗੀ।
ਆਇਡੈਂਟੀ ਸਰ, ਕੋਈ I D card ਵਗੈਰਾ ਹੈ ਕੋਈ ਅ, ਨਾਲ ਲਿਆਉਣਾ ਜਾਂ ਕੋਈ
ਸਰ, ਸੀਟੀ ਸਕੈਨ ਤੁਸੀਂ
ਨਹੀਂ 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 ਸਰ, ਤੁਸੀਂ ਤੁਸੀਂ ਤੁਸੀਂ
ਜੋ ਵੀ ਕੋਈ ਦਿਖਾਉਣਾ ਚਾਹੁੰਦਾ?
ਉਹ ਤਾਂ ਸਧਾਰਨ ਆਧਾਰ ਕਾਰਡ ਜਿਹੜਾ ਹੁੰਦਾ ਜੀ,
ਕੋਈ ਵੀ ਤੁਸੀਂ
ਹਾਂ, ਆਧਾਰ ਵਗੈਰਾ।
ਬਸ ਉਹ ਤਾਂ ਹੋਊਗਾ,
ਹਾਂ
ਸਿੰਪਲੀ ਸਿੰਪਲ ਇੱਕ ਚੀਜ਼ ਹੈ, ਜਿਵੇਂ ਇੱਕ ਜਨਰਲ ਅਸੀਂ ਕਿਸੇ ਵੀ ਹਸਪੀਟਲ 'ਚ ਜਾਂਦੇ ਹਾਂ,
ਸਧਾਰਨ ਆਧਾਰ ਕਾਰਡ ਚਾਹੀਦਾ ਹੋਊਗਾ ਜੀ।
ਜੀ
ਸੋ ਸਲਿੱਪ ਕੱਢਦੇ ਹਾਂ, ਸਲਿੱਪ ਦੇ ਵਿੱਚੋਂ ਤੁਹਾਡਾ ਆਧਾਰ ਕਾਰਡ ਲੈਂਦੇ ਨੇ, ਠੀਕ ਹੈ, ਜਾਂ ਇੱਕ ਬੇਸਿਕ ਇਨਫੋਰਮੇਸ਼ਨ ਤੁਹਾਡੀ ਲੈਂਦੇ ਨੇ।
ਬਿਲਕੁਲ।
ਉਸੇ ਤਰ੍ਹਾਂ ਇੱਕ ਬੇਸਿਕ ਇਨਫੋਰਮੇਸ਼ਨ ਦੇ ਕੇ ਤੁਸੀਂ ਆਪਣੀ ਸਲਿੱਪ ਕਟਵਾ ਕੇ ਤੇ ਆਪਣੀ ਜੋ ਵੀ ਫੈਸਿਲਿਟੀਜ਼ ਨੇ ਉਹ ਤੁਸੀਂ ਅਵੇਲ ਕਰ ਸਕਦੇ ਹੋ।
ਹੂੰ।
ਡਾਕਟਰ ਸਾਹਿਬ, ਸਿਟੀ ਸਕੈਨ ਦੀ ਗੱਲ ਕੀਤੀ ਹੈ, ਬਾਹਰ ਦੇਖਿਆ ਸਿਟੀ ਸਕੈਨ ਬਹੁਤ ਮਹਿੰਗੀ, ਕੋਸਟਲੀ ਚ ਹੈ। ਤੁਹਾਡੇ ਇਸ ਟਾਈਮ 'ਚ ਉਹਦੇ ਕੀ ਰੇਟ ਚੱਲ ਰਹੇ, ਉਹਦੇ ਬਾਰੇ ਥੋੜ੍ਹਾ ਦੱਸ ਦਿਓ, ਪ੍ਰਾਈਸਿਸ ਬਾਰੇ ਕਿੰਨਾ ਫਰਕ ਹੈ?
ਪ੍ਰਾਈਸਿਸ ਦਾ ਕਿੰਨਾ ਕੁ ਫਰਕ ਹੈ?
ਕਿੰਨਾ ਫਰਕ ਹੈ?
ਸਰ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਿਟੀ ਸਕੈਨ ਜਿਹੜਾ ਹੈਗਾ ਵਾ, ਉਹ ਸਾਡਾ ਤਕਰੀਬਨ ਇੱਕ ਤੋਂ ਡੇਢ ਮਹੀਨੇ ਦੇ ਵਿੱਚ ਪੀਐਨਡੀਟੀ ਐਕਟ ਤੋਂ ਬਾਅਦ ਸਾਡਾ ਜਿਹੜਾ ਸਟਾਰਟ ਹੋਏਗਾ। ਬਟ ਜੇ ਮੈਂ ਉਹਦੀ ਸਿਰਫ ਇੱਕ ਬੇਸਿਕ ਆਈਡੀਆਜ਼ ਦੇ ਦਾਂ, ਕਿਉਂਕਿ ਅਸੀਂ ਹਲੇ ਉਹਦੇ ਰੇਟਸ ਫਾਈਨਲਾਈਜ਼ ਕਰ ਰਹੇ ਹਾਂ, but that would be something around sixty to seventy percent on the lesser rate ਜੋ ਤੁਹਾਡੇ ਹੈਗੇ ਨੇ, ਠੀਕ ਹੈ। ਜਿਵੇਂ ਇੱਕ ਜੇ ਮੈਂ ਸਿਟੀ ਹੈਡ ਦੀ ਗੱਲ ਕਰਾਂ ਤੇ ਜੇ ਮਾਰਕੀਟ ਦੇ ਵਿੱਚ ਉਹਦਾ ਤਿੰਨ ਹਜ਼ਾਰ ਚਾਰ ਹਜ਼ਾਰ ਕੋਸਟ ਹੋਏਗਾ, ਜਿਹੜਾ ਸਾਡਾ ਲਗਭਗ ਹਜ਼ਾਰ ਰੁਪਏ ਦੇ ਕਰੀਬ ਕਰੀਬ ਰਹੇਗਾ, ਸ਼ਾਇਦ ਉਸ ਤੋਂ ਵੀ ਨੀਚੇ ਅਸੀਂ ਕੋਸ਼ਿਸ਼ ਕਰਾਂਗੇ ਜੇ ਅਸੀਂ ਉਹਨੂੰ ਬਿਲਡ ਅਪ ਕਰ ਸਕਦੇ ਹਾਂ। ਤੇ
ਤੇ ਬਾਕੀ ਐਕਸਰੇ ਤੇ ਅਲਟਰਾਸਾਊਂਡ ਬਾਰੇ?
ਐਕਸਰੇ ਦੇ ਜਿਹੜੇ ਰੇਟਸ ਅਸੀਂ ਫਾਈਨਲਾਈਜ਼ ਕੀਤੇ ਨੇ, ਉਹ ਅਪਰੋਕਸੀਮੇਟਲੀ ਹੰਡਰਡ ਰੁਪੀਜ਼ ਨੇ, ਠੀਕ ਹੈ, ਪਰ ਐਕਸਰੇ, ਜਿਹਦਾ ਬਾਹਰ ਜਿਹੜਾ ਮਾਰਕੀਟ ਰੇਟ ਜਿਹੜਾ ਹੈਗਾ ਉਹ ਅਰਾਊਂਡ ਤਿੰਨ ਸੌ ਤਿੰਨ ਸੌ ਪੰਜਾਹ ਪਲੱਸ ਚੱਲ ਰਿਹਾ ਇਸ ਟਾਈਮ। ਐਂਡ ਇੱਕ ਜਿਹੜੀ I guess ਬਹੁਤ ਹੀ ਘੱਟ ਸੈਂਟਰਸ ਨੇ ਜਿੱਥੇ ਵਿੱਚ ਡੀ ਆਰ ਫੈਸਿਲਿਟੀ ਅਵੇਲੇਬਲ ਹੈ। ਸੋ ਡੀ ਆਰ, ਸੋ ਜਨਰਲੀ ਜਿਹੜੇ ਐਕਸਰੇ ਜਿਹਨੂੰ ਅਸੀਂ ਰੰਗੀਨ ਐਕਸਰੇ ਕਹਿ ਦਿੰਦੇ ਆ, ਉਹ ਸੀ ਆਰ ਸਿਸਟਮਸ ਹੁੰਦੇ ਨੇ, ਬਟ khalsa aid ਵੱਲੋਂ ਜਿਹੜਾ latest system D R system ਲਗਾਇਆ ਗਿਆ, ਸੋ ਡੀ ਆਰ ਸਿਸਟਮ ਦੇ ਵਿੱਚ ਇੱਕ ਤੇ ਪੇਸ਼ੈਂਟ ਬਹੁਤ ਕਨਵੀਨੀਅੰਟ ਰਹਿ ਜਾਂਦਾ, ਸਾਨੂੰ ਕੋਈ ਬਾਰ-ਬਾਰ ਕੈਸੇਟਸ ਚੇਂਜ ਕਰਨ ਦੀ ਜਾਂ ਕੁਛ ਇਸ ਤਰ੍ਹਾਂ ਦੀ ਲੋੜ ਨਹੀਂ ਹੁੰਦੀ। ਸੋ ਉਹ ਡੀ ਆਰ ਸਿਸਟਮ ਦੇ ਉੱਤੇ ਵੀ ਜਿਹੜਾ ਮਾਰਕੀਟ ਐਕਸਰੇ ਹੈਗਾ ਉਹ ਚਾਰ ਸੌ ਦੇ ਕਰੀਬ ਚੱਲਦਾ, ਸੋ ਜਿਹਦੀ ਇੱਥੇ ਕੋਸਟ ਲਗਭਗ ਹੰਡਰਡ ਰੁਪੀਸ ਦੇ ਕਰੀਬ ਹੈ।
ਡਾਕਟਰ ਸਾਹਿਬ, ਸੰਸਥਾਵਾਂ ਦੀ ਗੱਲ ਕਰੀਏ, ਪਹਿਲੇ ਵੀ ਕਈ ਸੰਸਥਾਵਾਂ ਜਿਹੜੀਆਂ ਐਵੇਂ ਦੀ ਰਨ ਕਰ ਰਹੀ ਹੈ, ਲੇਕਿਨ ਕੁਝ ਟਾਈਮ ਹੀ ਰਨ ਕਰਦੀਆਂ, ਸਾਲ ਦਾ, ਉਸ ਤੋਂ ਬਾਅਦ ਫਿਰ ਆਪਰੇਸ਼ਨ ਬੰਦ ਕਰ ਦਿੱਤਾ ਜਾਂਦਾ। ਕੋਈ ਇਸ ਤਰ੍ਹਾਂ ਦੀ ਆਪਣੇ ਵਿੱਚ ਤੇ ਕੋਈ ਗੱਲਬਾਤ ਨਹੀਂ ਹੈਗੀ ਜਿਵੇਂ?
ਸਰ, ਮੈਂ ਜਿਵੇਂ ਆਪਣੇ ਪਰਸਨਲ ਨੋਟ ਦੇ ਉੱਤੇ ਗੱਲ ਕਰਾਂ ਤੇ ਅਸੀਂ ਇੱਕ ਆਲਰੇਡੀ ਡਾਇਲਿਸਿਸ ਸੈਂਟਰ ਚਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਟੂ ਹੰਡਰਡ ਰੁਪੀਸ ਦਾ ਡਾਇਲਿਸਿਸ ਕਰ ਰਹੇ ਹਾਂ। ਇਨੀਸ਼ੀਅਲ ਫੇਜ਼ ਦੇ ਉੱਤੇ ਸਾਨੂੰ ਬਹੁਤ ਲੋਕੀ ਕੁਐਸਚਨ ਕਰਦੇ ਸੀਗੇ ਕਿ ਦੋ ਸੌ ਰੁਪਏ ਦੇ ਵਿੱਚ ਤੁਸੀਂ ਡਾਇਲਿਸਿਸ ਕਿੱਦਾਂ ਕਰ ਸਕਦੇ ਹੋ, ਸੋ ਅਸੀਂ ਲਗਭਗ ਦੋ ਸਾਲ ਹੋ ਚੱਲੇ ਨੇ, ਅਸੀਂ ਉਹਨੂੰ ਬੜਾ ਸਕਸੈਸਫੁਲੀ ਰਨ ਕਰ ਰਹੇ ਹਾਂ ਐਂਡ ਕਿਸੇ ਵੀ ਤਰ੍ਹਾਂ ਤੋਂ ਸੰਗਤ ਦੇ ਸਹਿਯੋਗ ਦੀ ਵੀ ਸਾਨੂੰ ਕਦੀ ਕਮੀ ਨਹੀਂ ਆਈ ਕਿ ਜਿਹੜਾ ਅਸੀਂ ਕਹੀਏ ਕਿ ਸਾਨੂੰ ਕੋਈ ਉਹਨੂੰ ਰੈਪ ਅਪ ਕਰਨ ਦੀ ਲੋੜ ਹੈ ਜਾਂ ਅੱਗੇ, ਬਲਕਿ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਇਸ ਚੀਜ਼ ਨੂੰ ਐਕਸਟੈਂਡ ਹੀ ਕਰਾਂਗੇ, ਰੈਪ ਅਪ ਦਾ ਕੋਈ ਪਲਾਨ ਨਹੀਂ ਹੈਗਾ।
ਠੀਕ ਹੈ, thank you.
Sir, O P D ਦੀ ਸ਼ੁਰੂਆਤ ਕਦੋਂ ਤੋਂ ਹੋਊਗੀ?
ਸਰ, ਓਪੀਡੀ ਦੀ ਸ਼ੁਰੂਆਤ ਬਹੁਤ ਹੀ ਜਲਦ, ਅਸੀਂ ਡੇਟਸ ਉਹਦੀਆਂ ਡੈਫੀਨੇਟਲੀ ਅਨਾਉਂਸ ਕਰ ਦਿਆਂਗੇ। ਕੁਝ ਜਿਹੜੀਆਂ ਸਾਡੀਆਂ ਹਾਇਰਿੰਗਸ ਉਹਦੇ ਲਈ ਹੋਣੀਆਂ ਨੇ ਜਾਂ ਕੁਝ ਉਹਨਾਂ ਦੀਆਂ ਵੀ ਜੋ ਬੇਸਿਕ ਰਿਕੁਆਇਰਮੈਂਟਸ ਨੇ, ਕੋਸ਼ਿਸ਼ ਮੇਰੀ ਇਹੀ ਰਹੇਗੀ ਕਿ before the ending of this financial year ਅਸੀਂ ਉਹਨੂੰ ਰਨ ਕਰ ਦਈਏ।